ਵਜਾ ਫਿਰ। ਮਾਰ।
ਦਿਖਾਉਂਦੇ ਆ ਭਾਈ ਰੋਪੜ ਦੀ ਸ਼ਾਪਿੰਗ।
ਹਾਂ, ਝੱਕਰੀਆਂ ਬਣਾਉਂਦੇ ਆ ਗੜਬੜੇ।
ਥੋੜੇ ਦਿਨਾਂ ਤੱਕ ਬਸ ਦੀਵਾਲੀ ਦੀ ਤਿਆਰੀ ਚੱਲ ਰਹੀ ਹੈ।
ਹਾਂ, ਕਚੌਰੀਆਂ ਬਣਨ ਲੱਗੀਆਂ ਵੇ ਦੇਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਇਆ ਹੋਇਆ ਮੈਂ ਆਪਣੇ ਭੂਆ ਜੀ ਦੇ ਘਰ। ਹੁਣ ਮੈਂ ਚਿੱਲ ਕਰ ਰਿਹਾ ਉੱਪਰ ਕੋਠੇ ਤੇ ਆ ਕੇ, ਨਾਲ ਗਿਟਾਰ ਵਜਾ ਰਿਹਾ। ਉਹਨੂੰ ਵਜਾ ਕੇ ਦਿਖਾਉਂਦਾ। ਉਹਨੂੰ ਇੰਨਾ ਤਾਂ ਨਹੀਂ ਵਜਾਉਣਾ ਆਉਂਦਾ, ਪਰ ਵਧੀਆ ਆਉਂਦਾ।
ਵਜਾ ਫਿਰ। ਗੁਰਸਾਹਿਬ ਦਾ ਪੂਰਾ ਸਿੰਗਰ ਬਣ ਗਿਆ। ਗੁਰਸਾਹਿਬ ਆਇਆ ਸੀਗਾ ਆਪਣੀ ਭੂਆ ਜੀ ਕੋਲ ਮਿਲਣ। ਵੱਡਾ ਹੋਇਆ ਲੱਗਿਆ ਤੈਨੂੰ?
ਬਹੁਤ ਹਾਈਟ ਵੱਧ ਗਈ।
2.5 ਸਾਲ ਬਾਅਦ ਮਿਲਿਆ ਹੁਣ।
ਰਹਿਰਾਸ ਸਾਹਿਬ ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ।
ਗੁਰਸਾਹਿਬ ਆਪਣੀ ਭੂਆ ਜੀ ਨੂੰ ਕਿੰਨੇ ਟਾਈਮ ਬਾਅਦ ਮਿਲਿਆ? 3 ਸਾਲ ਬਾਅਦ ਹੈ ਨਾ? 2.5 ਸਾਲ ਬਾਅਦ। ਪਰ ਪਛਾਣ ਨਹੀਂ ਹੁੰਦੀ ਹੈ, ਲੱਗਦਾ ਨੈਚੁਰਲ।
ਆਰਟ ਕਰਦੇ ਆ ਨਾ, ਰੰਗ ਕਰਦੇ ਆ।
ਫਾਈਟ ਕਰਨ ਚੱਲਿਆ ਗੁਰਸਾਹਿਬ।
ਬਾਕਸਿੰਗ ਬੈਂਡੇਜਿਸ।
ਮਾਰ।
ਖਤਰਨਾਕ ਬੰਦਾ ਬਣ ਚੁੱਕਿਆ ਹੈ। ਬਾਕਸਿੰਗ ਪਲੱਸ ਟਾਈਕਾਂਡੋ, ਜੋ ਵੀ ਟਾਈਕਾਂਡੋ। ਕਿੱਕ ਤਾਂ ਮਾਰ ਕੇ ਦਿਖਾ। ਗਾਇਸ, ਆਹ ਹੈਗਾ ਮੇਰਾ ਜਿਮ ਏਰੀਆ, ਇੱਥੇ ਮੈਂ ਪ੍ਰੈਕਟਿਸ ਕਰਦਾ ਕਰਾਟੇ ਦੀ। ਦੇਖੋ, ਹਾਂ, ਆਹ ਦੇਖੋ, ਦੇਖੋ।
ਬੰਦੇ ਜੋਸ਼ ਆ ਗਿਆ ਹੁਣ, ਅੱਜ ਨਹੀਂ ਛੱਡਦਾ ਇਹ। ਵਾਹ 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 ਵਾਹ! ਹੁਣ ਦੇਖੋ ਮੇਰੀ ਕਿੱਕ। ਯਾਰ, ਤੂੰ ਫੜ ਕੇ ਨਾ ਮਾਰੀ। ਮੇਰਾ ਪੈਰ ਫਿਸਲ ਗਿਆ, ਨਹੀਂ ਮੈਂ ਕਿੱਕ ਮਾਰਦੀ। ਜਿੱਤੇ ਹਾਰਿਆ? ਇਹ ਤਾਂ ਕੋਈ ਹੈ ਨਹੀਂ। ਲਾਈਕ, ਸ਼ੇਅਰ, subscribe ਦਾ ਕਿਹਾ ਨਹੀਂ ਸਾਹਿਬ ਅੱਜ। ਉਹ ਕਰਿਆ ਤੁਸੀਂ, ਤੁਹਾਡੀ ਮਰਜ਼ੀ ਹੈ।
ਲਾਈਕ ਕਰਨ ਕਿ ਨਹੀਂ ਤੇਰੀ ਪਰਫਾਰਮੈਂਸ ਨੂੰ? ਕਰਿਓ ਜ਼ਰੂਰ ਲਾਈਕ, subscribe. ਚਲੋ ਹੁਣ ਰੋਟੀ ਖਾਈਏ, ਰੋਟੀ ਬਣਾ ਲਈ ਭੂਆ ਜੀ ਨੇ। ਰੋਟੀ ਦੀ ਭੁੱਖ ਜ਼ਿਆਦਾ ਲੱਗੂ ਗੁਰਸਾਹਿਬ ਨੂੰ।
ਜਾਮਣ ਦਾ ਦਰਖਤ ਦੇਖ ਲੈ ਕਿੱਡਾ ਵੱਡਾ ਹਨਾ।
ਜਾਮਣਾ ਬਹੁਤ ਲੱਗਦੀ ਇਹਨੂੰ।
ਪੁਰਾਣਾ ਦੇਖ ਲਾ ਉਵੇਂ।
ਬਹੁਤ ਮਿੱਠੀ ਜਾਮਣ ਲੱਗਦੀ ਆ।
ਆਹ ਮਸੰਮੀਆਂ ਲੱਗੀਆਂ ਹੋਈਆਂ ਇੱਧਰ, ਮਸੰਮੀ ਦੇ ਬੂਟੇ। ਵਧੀਆ ਬਣਾ ਲਿਆ ਦੀਦੀ ਨੇ, ਲੁੱਕ ਐਨ ਪੂਰੀ ਵਧੀਆ। ਇੱਧਰੋਂ ਦੇਖਣਾ ਕਿੰਨਾ ਸੋਹਣਾ ਲੱਗਦਾ। ਗੁਰਸਾਹਿਬ ਤਿਆਰ ਹੋ ਗਿਆ, ਹੁਣ ਅਸੀਂ ਸ਼ਾਪਿੰਗ ਕਰਨ ਜਾਣਾ ਹੁਣ ਸਾਰਿਆਂ ਨੇ ਇਕੱਠੇ।
ਮਜ਼ਾ ਆਊਗਾ, ਮਜ਼ਾ ਆਊਗਾ।
ਮਜ਼ਾ ਆਊਗਾ ਗੁਰਸਾਹਿਬ ਪੂਰਾ ਫੁੱਲ। ਸਾਰੇ ਜਣੇ ਇਕੱਠੇ ਇੰਜੋਏ ਕਰੂੰਗੇ, ਸਾਰੇ ਜਣੇ ਕਰੂੰਗੇ ਅੱਜ ਇਕੱਠੇ ਇੰਜੋਏ। ਠੀਕ ਆ ਗੁਰਸਾਹਿਬ?
ਚਲੋ ਚੱਲੀਏ ਫਿਰ।
ਚਲੋ ਚੱਲੀਏ। ਹੋ ਗਏ ਤਿਆਰ ਸਾਰੇ? ਰੈਡੀ? ਕੀ ਚੱਲੇ ਨਾਲ ਸ਼ਾਪਿੰਗ ਕਰਾਉਣ।
ਦਿਖਾਉਂਦੇ ਆ ਭਾਈ ਰੋਪੜ ਦੀ ਸ਼ਾਪਿੰਗ, ਬਹੁਤ ਵਧੀਆ ਵਧੀਆ ਰੋਪੜ ਚ ਵੈਰਾਈਟੀ ਆ।
ਹਾਂਜੀ ਹਾਂਜੀ, ਤਾਂ ਹੀ ਤਾਂ ਆਏ ਆ ਸਪੈਸ਼ਲ।
ਰੂਪਨਗਰ ਬਹੁਤ ਸੋਹਣਾ ਸ਼ਹਿਰ। ਤੇ ਦੀਦੀ ਤੁਹਾਨੂੰ ਭਾਈ, ਤੇ ਦੀਦੀ ਆਪਣੇ ਭਾਈ ਦੀ ਫੋਰਚੂਨਰ ਦੀ ਇੱਕ ਗੇੜੀ ਵੀ ਦਿਖਾਊਗੀ ਤੁਹਾਨੂੰ।
ਹਾਂਜੀ ਹਾਂ।
ਫੋਟੋਆਂ ਘੈਂਟ ਆਉਣੀ ਆ।
ਬਲੌਗ ਚੱਲੂਗੇ।
ਆਏ ਵੈਲਿਊ ਐਂਡ ਵੈਰਾਈਟੀ
ਹਾਂ, ਉੱਧਰ ਚੱਲੂਗੇ, ਸਹੀ ਆਈਡੀਆ, ਮੈਨੂੰ ਹੁਣ ਯਾਦ ਆਇਆ।
ਇਹ ਖੁੱਲਿਆ ਨਵਾਂ ਹੈ ਜੀ B2
ਇੱਥੇ ਸਾਈਡ ਪਰ ਨੂੰ ਦੇ ਕੇ ਆਪਣਾ ਲਾ ਲਈ ਗੱਡੀ।
ਰੋਪੜ।
ਹਾਂ,
ਉੱਧਰ ਚੱਲੂਗੇ ਸਹੀ।
ਵੈਰਾਈਟੀ ਤਾਂ ਸੋਹਣੀ ਆ ਨਾ।
ਆ ਦੇ ਮੇਰੇ ਨਾਲ ਵੀ ਆਹ
ਆ ਬਲੈਕ ਕਲਰ ਤਾਂ ਤੁਹਾਡੇ ਕੋਲ ਹੈਗਾ, ਆਹ ਕਲਰ ਵਾਈਟ ਕਹਿੰਦਾ ਤਾਂ ਗੁਰਸਾਹਿਬ।
ਮੈਨੂੰ ਆ ਵਧੀਆ ਲੱਗਿਆ। ਚਲੋ ਦੇਖਦੇ ਹਾਂ, ਹੁਣ ਸਿਲੈਕਟ ਕਰ ਰਿਹਾ, ਮੈਨੂੰ ਨਹੀਂ ਪਤਾ ਕਿਆ ਲੈਣਾ ਚਾਹੀਦਾ, ਕਿਆ ਨਹੀਂ ਲੈਣਾ ਚਾਹੀਦਾ। ਬਹੁਤ ਸਾਰੇ ਕੱਪੜੇ ਲੱਗੇ ਹੋਏ ਆ, ਵੈਰਾਈਟੀ। ਇੱਕ ਆ ਵੀ ਆ, ਪਰ ਉਹ ਜਿੱਪ ਵਾਲੀ ਜ਼ਿਆਦਾ ਵਧੀਆ ਲੱਗਦੀ ਹੈ, ਇਸ ਲਈ ਮੈਂ ਕਿਹਾ ਜਿੱਪ ਵਾਲੀ ਲਊਂਗਾ। ਬਟਨਾਂ ਵਾਲੀ ਸ਼ਰਟਾਂ ਦਾ ਵਰਕ ਬਹੁਤ ਜ਼ਿਆਦਾ। ਸਾਰੇ ਵਧੀਆ ਲੱਗ ਰਹੀ ਹੈ ਮੈਨੂੰ, ਇਹ ਵੀ ਪਾ ਕੇ ਦੇਖਦੇ ਆ।
ਥੋੜ੍ਹੀ ਕੁ ਸ਼ਾਪਿੰਗ ਆਪਾਂ ਨੇ ਕਰ ਲਈ, ਬਾਕੀ ਹਲੇ ਜਾ ਰਹੀ ਹੈ। ਟਾਈਮ ਬਹੁਤ ਲੱਗਦਾ ਸ਼ਾਪਿੰਗ ਕਰਨੇ ਨੂੰ ਇੱਕ ਤਾਂ, ਹਨਾ, ਸਮਾਨ ਥੋੜ੍ਹਾ ਜਿਹਾ ਖਰੀਦਣ ਦਾ ਟਾਈਮ ਜ਼ਿਆਦਾ ਲੱਗ ਜਾਂਦਾ। ਇੱਥੇ ਦਾ ਬਾਜ਼ਾਰ, ਰੌਣਕ, ਰੰਗ ਤਮਾਸ਼ੇ, ਤਿਉਹਾਰਾਂ ਕਰਕੇ ਵੀ ਹੈ ਨਾ ਥੋੜ੍ਹਾ ਜਿਹਾ।
ਹੈਂ?
ਇੱਕ ਆਹ ਕੱਪੜਾ ਆਣਾ ਸੀ, ਇਹ ਵੀ ਸੋਹਣੇ ਆਣੇ ਆ ਦੀਦੀ। ਇਹ ਗੰਗਾ, ਇੰਸਟਾ, ਰਾਖੀ, ਇਹ ਬ੍ਰਾਂਡਡ ਚੀਜ਼ਾਂ ਆ ਜਾਣੀਆਂ। ਇਹ ਪਿੱਛੇ ਦੀਦੀ ਇਹਦੀ ਸਲੀਵਸ ਆਣੀ ਅਲੱਗ। ਇਹ 3 ਮੀਟਰ ਕੱਪੜਾ ਹੁੰਦਾ ਸ਼ਰਟ ਦਾ, ਜਿੰਨੀ ਮਰਜ਼ੀ ਲੈਂਥ ਰੱਖ ਲਓ ਇਹਨਾਂ ਦੀ।
ਉਹ ਬਰਬਰੀ ਜਿਹੇ ਟਾਈਪ ਨਹੀਂ ਹੈਗਾ ਇਹਦਾ ਕਮੀਜ਼ ਤਾਂ।
ਟੈਪੀ ਆ, ਟੈਪੀ।
ਜਿਹੜਾ ਇਹਦਾ ਲੈ ਕੇ ਗਏ ਆ ਉਹ ਸਟੱਫ, ਉਹ ਬਰਬਰੀ ਆ।
ਹੋਰ ਚੀਜ਼ ਆ, ਹੋਰ ਚੀਜ਼ ਐਦਾਂ ਦੇ ਹੀ ਆ, ਉਹ ਵੀ ਐਦਾਂ ਦੇ।
ਚਾਹੀਦੇ ਚੁੰਨੀਆਂ ਭਾਈ, ਇਹ ਚੁੰਨੀ ਵਾਲੇ ਉਹਨਾਂ ਨੂੰ ਜਮਾ ਨਹੀਂ ਕਿਸੇ ਨੇ ਵੀ ਲੈਣੀ।
ਫਿਰ ਚੁੰਨੀ ਦਾ ਵੀ ਰਿਵਾਜ ਇਸ ਦਾ ਚੱਲਦੀ ਵੀ ਹੈ ਜੀ। ਜਾਂ ਫਿਰ ਮਸਲੀਨ ਆਣਾ ਹੈ, ਉਹ ਦਿਖਾਤੀ ਤੁਹਾਨੂੰ, ਜਾਂ ਕੋਟਨ ਆਣੀ। ਬਾਕੀ ਫੈਂਸੀ ਤਾਂ ਭਲਾ।
ਮਸਲੀਨ ਔਰ ਕਾਟਨ ਚ ਹੋਰ ਸੋਹਣੇ ਸੋਹਣੇ ਰੰਗ ਡਿਜ਼ਾਈਨ ਤਾਂ ਦਿਖਾਓ।
ਚਲੋ ਚੱਲਦੇ ਆ ਹੁਣ, ਗੋਲ ਗੱਪੇ ਖਾਣੇ ਆ, ਕੱਦਾ ਖਾ ਲਿਆ, ਭੁੱਖ ਲੱਗੀ ਆ। ਇਹ ਤਾਂ ਉਹ ਵੀ ਖਤਰਨਾਕ ਬੰਦਾ ਨਿਕਲਿਆ ਯਾਰ, ਇਹ ਤਾਂ ਹੋਰ ਤੇਰੀ ਵਜਾ ਰਿਹਾ।
ਪਰ ਆਹ ਗੱਲ ਨਹੀਂ ਬਣਦੀ, ਇਹ ਖੱਬੇ ਨੂੰ ਓਵਰਟੇਕ ਕਰਨਾ ਪੈਂਦਾ ਫਿਰ ਲੋਕਾਂ ਨੂੰ, ਜਿੱਧਰ ਹੌਲੀ ਆਉਂਦਾ। ਓਵਰਟੇਕ ਸੱਜੇ ਨੂੰ ਹੁੰਦਾ ਹੈ।
ਜਿਹੜੀ ਹੁਣ ਦੇਖ ਲਓ ਤੇਰੇ ਸਾਹਮਣੇ ਸਾਈਕਲ ਸਕੂਟਰ ਵਾਲੀ ਸਾਈਡ ਤੇ।
ਚਿੜੀ ਬੱਲਾ ਗੁਰਸਾਹਿਬ ਮੇਰੇ ਨਾਲ ਬਹੁਤ ਖੇਲਦਾ ਰਿਹਾ ਉੱਥੇ। ਪ੍ਰੈਕਟਿਸ ਹੋਈ ਵੀ ਹੈ ਜਸਨੀਤ ਇਹਦੀ ਪੂਰੀ ਮੇਰੇ ਨਾਲ ਖੇਡ ਖੇਡ ਕੇ।
ਹੱਥ 'ਚ ਸੀ।
ਬੱਚੇ ਲੱਗੇ ਹੋਏ ਅੱਜ ਆ ਕੇ ਉਹ ਬਾਜ਼ਾਰ ਤੇ ਆ ਕੇ ਆਪਣੀਆਂ ਗੱਲਾਂ ਵਿੱਚ ਮਸਤੀ ਕਰਨ। ਘਰ ਆ ਕੇ ਇੱਧਰ ਦੀਦੀ ਲੱਗੇ ਹੋਏ ਆ ਆਪਣੀ ਤਿਆਰੀ ਕਰਨ। ਅੱਜ ਆਪਾਂ ਨੇ ਟੇਕਣਾ ਮੱਥਾ ਝੱਕਰੀਆਂ ਦਾ, ਗੁਲਗੁਲੇ ਕਚੌਰੀਆਂ ਬਣ ਰਹੀਆਂ, ਤਿਆਰੀ ਚੱਲ ਰਹੀ ਹੈ ਪੂਰੀ। ਸਾਡੇ ਰੋਪੜ ਏਰੀਏ ਵਿੱਚ ਵੀ ਦੀਵਾਲੀ ਤੋਂ ਪਹਿਲਾਂ ਜਿਹੜੇ ਗੁਲਗੁਲੇ ਬਣਾ ਕੇ, ਕਚੌਰੀਆਂ ਬਣਾ ਕੇ ਮੱਥਾ ਟੇਕਦੇ ਆ ਅਸੀਂ। ਤੁਸੀਂ ਕਮੈਂਟ ਕਰਕੇ ਸਾਰੇ ਜਣੇ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਵਿੱਚ ਦੀਵਾਲੀ ਤੋਂ ਪਹਿਲਾਂ ਝੱਕਰੀਆਂ ਦਾ ਮੱਥਾ ਟੇਕਿਆ ਜਾਂਦਾ। ਸਾਡੇ ਤਾਂ ਸ਼ੁਰੂ ਤੋਂ ਟੇਕਦੇ ਆ।
ਤਿਉਹਾਰਾਂ ਵਾਲੇ ਦਿਨਾਂ ਝੱਕਰੀਆਂ ਮਨਾਉਂਦੇ ਆ, ਗੜਬੜੇ। ਗੜਬੜੇ ਵੀ ਦੀਦੀ ਆਪਣੇ ਏਰੀਏ 'ਚ ਮਨਾਉਂਦੇ ਆ, ਕਈ ਏਰੀਏ 'ਚ ਗੜਬੜੇ ਵੀ ਨਹੀਂ ਮਨਾਉਂਦੇ।
ਹਾਂ, ਦੁਸਹਿਰੇ ਤੋਂ ਬਾਅਦ ਦੀਵਾਲੀ ਤੱਕ।
ਹਾਂਜੀ ਹਾਂ।
ਫਿਰ ਪਹਿਲਾਂ ਆਪਣਾ ਕਰਵਾ ਚੌਥ ਆ ਗਿਆ ਹਨਾ।
ਹਾਂਜੀ ਹਾਂ।
ਫਿਰ ਵਾਲਮੀਕੀ ਜਯੰਤੀ, ਗੜਬੜੇ ਬੱਚੇ ਖੁਸ਼ ਹੋ ਕੇ ਹਨਾ।
ਹਾਂਜੀ ਹਾਂ।
ਪਹਿਲਾਂ ਤਾਂ ਜ਼ਿਆਦਾ ਫੇਮਸ ਤੇ ਹੁਣ ਤਾਂ ਬੱਚਿਆਂ ਨੂੰ ਕਈਆਂ ਨੂੰ ਪਤਾ ਵੀ ਨਹੀਂ ਹੈਗਾ।
ਤਿਉਹਾਰਾਂ ਦਾ ਹੁਣ ਬਾਹਰ ਤੋਂ ਜਿਵੇਂ ਬੱਚੇ ਆਉਂਦੇ ਆ, ਹੁਣ ਥੋੜਾ ਜਿਹਾ ਹੋਰ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਝੱਕਰੀਆਂ।
ਫਿਰ ਹੁਣ ਆਪਣਾ ਆਹ ਝੱਕਰੀਆਂ ਦਾ ਹੋ ਗਿਆ।
ਹਾਂਜੀ ਹਾਂ।
ਥੋੜੇ ਦਿਨਾਂ ਤੱਕ ਬਸ ਦੀਵਾਲੀ ਦੀਆਂ ਤਿਆਰੀਆਂ ਚੱਲ ਰਹੀਆਂ। ਉਹ ਤੋਂ ਬਾਅਦ ਫਿਰ ਆਪਣਾ ਗੁਰਪੁਰਬ ਆ ਜਾਣਾ ਹਨਾ ਗੁਰੂ ਨਾਨਕ ਦੇਵ ਜੀ।
ਹਾਂਜੀ ਹਾਂ। ਹਾਂਜੀ ਹਾਂਜੀ। ਦਿਨ ਸਾਰੇ ਅਸੀਂ ਯਾਨੀ ਛੁੱਟੀ ਦਾ ਟਾਈਮ ਵਧੀਆ ਸਿਲੈਕਟ ਕਰਿਆ ਆਉਣ ਦਾ, ਰੌਣਕ ਵਾਲਾ।
ਵੈਸੇ ਪੰਜਾਬ, ਹਾਂ, ਤਾਂ ਹੀ ਤਾਂ ਰੰਗਲਾ ਪੰਜਾਬ ਕਹਿੰਦੇ ਆ, ਰੰਗਲਾ ਪੰਜਾਬ ਤਾਂ ਹੀ ਕਹਿੰਦੇ ਆ।
ਹਾਂਜੀ ਹਾਂ। ਇਹੀ ਚੀਜ਼ਾਂ ਬਾਹਰ ਮਿਸ ਕਰਦੇ ਹਾਂ ਆਪਾਂ।
ਤੇ ਇਹਨਾਂ ਦਿਨਾਂ ਵਿੱਚ ਦੇਖੋ ਫੈਸਟੀਵਲ ਡੇਜ਼ ਵੀ ਆ ਤੇ ਨਾਲ ਦੀ ਨਾਲ ਆਪਣਾ ਵਿਆਹ ਸ਼ਾਦੀਆਂ ਦੇ ਦਿਨ ਵੀ ਆ ਹਨਾ।
ਹਾਂਜੀ ਹਾਂ।
ਵਿੱਚੇ ਵਿੱਚ ਉਹ ਪ੍ਰੋਗਰਾਮ ਅਟੈਂਡ ਕਰਨੇ ਨੂੰ ਆ ਜਾਂਦੇ ਆ।
ਹਾਂਜੀ, ਲੱਗੀਆਂ ਮੈਂ ਦੇਖੋ।
ਦੇਖੋ ਹਾਂਜੀ।
ਉੱਥੇ ਵੀ ਬਣਾਉਂਦੇ ਆ, ਪਰ ਇੱਥੇ ਵਾਲੀ ਫੀਲਿੰਗ ਅਲੱਗ ਆ ਕਚੌਰੀਆਂ ਬਣਾ ਕੇ ਖਾਣ ਦੀ।
ਹਾਂ, ਜਿਹੜੀ ਜਿਵੇਂ ਹੁਣ ਹੈ ਨਾ ਆਪਣਾ ਪਰਿਵਾਰ ਇਕੱਠਾ ਹੈ ਹਨਾ।
ਬਾਹਰ ਵੀ ਬਣਾ ਲਈਦੀਆਂ, ਖਾ ਲਈਦੀਆਂ, ਪਰ ਇੱਥੇ ਜਿਹੜੀ ਫੀਲਿੰਗ ਆਉਂਦੀ ਅਲੱਗ। ਹਾਂਜੀ ਹਾਂ।
ਵਿਦੇਸ਼ਾਂ ਵਿੱਚ ਹੈ ਨਾ ਬਸ ਫੋਨ ਰਾਹੀਂ ਗੱਲ ਹੁੰਦੀ ਆ, ਜਦ ਆਪਾਂ ਪੰਜਾਬ 'ਚ ਆ ਕੇ ਇੱਕ ਦੂਜੇ ਨੂੰ ਮਿਲਦੇ ਆ, ਇਕੱਠੇ ਹੁੰਦੇ ਆ, ਫਿਰ ਉਹਦਾ ਨਜ਼ਾਰਾ ਤਾਂ ਅਲੱਗ ਹੀ ਆ।
ਹਾਂਜੀ ਹਾਂ। ਹਾਂ, ਤਿਉਹਾਰ ਮਨਾਉਣੇ ਇਕੱਠੇ ਹੋ ਕੇ, ਉਹਦਾ ਵੱਖਰਾ ਹੀ ਨਜ਼ਾਰਾ।
ਹਾਂ।
ਬੱਚੇ ਦੇਖੋ ਹੁਣ ਬਾਹਰ ਖੇਡਣ ਲੱਗੇ ਹੋਏ ਆ ਆਪਸ ਵਿੱਚ, ਬੜੇ ਖੁਸ਼ ਹੋਏ ਵੇ ਆ।
ਹੂੰ। ਬਸ ਆਹੀ ਆ ਪੁੱਤ, ਸੁੱਖ ਸਾਂਦ ਮਨਾਉਂਦੇ ਵੀ ਨਿਆਣਿਆਂ ਦੀ ਚੜ੍ਹਦੀ ਕਲਾ ਹੋਵੇ, ਨਿਆਣਿਆਂ ਨੂੰ ਅਕਲ ਆਵੇ ਬਹੁਤ, ਇਹਨਾਂ ਦੇ ਗਾਹਾਂ ਘਰ ਪਰਿਵਾਰ ਵਧਣ, ਸੱਚੇ ਪਾਤਸ਼ਾਹ ਬੱਚਿਆਂ ਨੂੰ ਤਰੱਕੀਆਂ ਦੇਵੇ। ਆਹ ਹੁੰਦਾ ਮੱਥਾ। ਬਹਿ ਜਾ ਹੁਣ ਚੌਂਕੜੀ ਮਾਰ ਕੇ ਆ ਜਾ ਜਸਰਾਜ।
ਔਰ ਸੱਚੇ ਪਾਤਸ਼ਾਹ ਟੱਬਰ ਦੇ ਵਿੱਚ ਦਿਮਾਗ, ਸੰਤੋਖ, ਇੱਜ਼ਤ, ਤੰਦਰੁਸਤੀਆਂ, ਤਰੱਕੀਆਂ ਬਖਸ਼ੀ ਮਹਾਰਾਜ ਸੱਚੇ ਪਾਤਸ਼ਾਹ। ਬਾਹਰਲੇ ਬੱਚੇ ਗਏ ਬਾਹਰ ਤੱਕ, ਉਹਨਾਂ ਦੀ ਤੰਦਰੁਸਤੀ ਰੱਖੀ, ਚੜ੍ਹਦੀ ਕਲਾ ਰੱਖਿਓ ਮਹਾਰਾਜ, ਇੱਜ਼ਤ ਰੱਖਿਓ, ਤੰਦਰੁਸਤੀ ਰੱਖਿਓ, ਸਭ ਦੀਆਂ ਤਰੱਕੀਆਂ ਬਖਸ਼ੀ ਮਹਾਰਾਜ, ਦਿਮਾਗ ਬਖਸ਼ਣਾ ਹੇ ਮਹਾਰਾਜ ਸੱਚੇ ਪਾਤਸ਼ਾਹ। ਜਾਂ ਸੁੱਖ ਦੀਆਂ ਇਹ ਸੁੱਖ ਦੀ ਫੇਰ ਆਉਣਾ ਮਹਾਰਾਜ ਸੱਚੇ ਪਾਤਸ਼ਾਹ। ਹੇ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਅੱਗੇ ਅਰਦਾਸ ਹੈ ਗਰੀਬਾਂ ਦੀ, ਮਨਜ਼ੂਰ ਕਰਿਓ ਮਹਾਰਾਜ ਸੱਚੇ ਪਾਤਸ਼ਾਹ। ਹੇ ਮਹਾਰਾਜ ਸੱਚੇ
ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਹਾਜ਼ਰ ਨਾਜ਼ਰ ਤਰੱਕੀਆਂ ਬਖਸ਼ੇ ਜਸਰਾਜ ਨੂੰ, ਮੇਰੇ ਭਾਈ ਨੂੰ, ਜਸਰਾਜ ਨੂੰ, ਮੇਰੀ ਭਰਜਾਈ ਨੂੰ, ਮੇਰੀ ਬੱਚੀ ਨੂੰ, ਸਾਰਿਆਂ ਨੂੰ ਆਸ਼ੀਰਵਾਦ ਆ।
ਵਾਹਿਗੁਰੂ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਤੈਨੂੰ ਪਿਆਰ ਕਰਦਾ, ਮੇਰੇ ਪੁੱਤ ਪਿਆਰ।
ਆ ਲੋ ਬਾਬਾ ਜੀ ਨੂੰ ਵੀ ਲਗਾ ਦੇ ਪੁੱਤ, ਬਾਬਾ ਜੀ।
ਬਾਏ ਬਾਬਾ ਜੀ।
ਠੀਕ ਹੈ। ਠੀਕ ਆ, ਅਸੀਂ ਕਰਦਾ
ਠੀਕ ਆ ਮਾਸਾ ਜੀ। ਬਹੁਤ ਇੰਜੋਏ ਕਰਿਆ 2 ਦਿਨ ਘੁੰਮ ਕੇ ਚੱਲੇ। ਜੀ ਨਹੀਂ ਲੱਗਣਾ ਜੱਸ ਨਹੀਂ ਤਾਂ ਹੁਣ ਹੈ।
ਬਾਈ ਜਸਰਾਜ।
ਹਾਂ ਹਾਂ, ਆਉਂਗੇ। ਮੈਂ ਕਿਹਾ ਜਸਰਾਜ ਨੂੰ, ਮੈਂ ਕਿਹਾ ਪਿੰਦੀ ਦਾ ਸੂਟ ਲੈ ਕੇ ਆ ਜੂਗੇ, ਨਾਲੇ ਉਹਨੂੰ ਮਿਲ ਲੂੰਗੇ ਜਾਣ ਤੋਂ ਪਹਿਲਾਂ ਜਸਰਾਜ ਨੂੰ।
Bye bye.
ਲਿਆਇਆ।